Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਸਰਕਾਰ ਦੇ ਵੱਲੋਂ ਤਿੰਨ IPS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਸੂਬੇ ਦੇ ਗ੍ਰਹਿ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ। ਹੁਕਮਾਂ ਦੇ ਮੁਤਾਬਕ ਜਿਨ੍ਹਾਂ ਤਿੰਨ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਉਹਨਾਂ ਦੇ ਵਿੱਚ ਜਗਦਲੇ ਨੀਲਾਂਬਰੀ ਵਿਜੇ IPS ਅਫਸਰ, ਦੀਪਕ ਪਾਰਕ IPS ਅਫਸਰ ਅਤੇ ਰਵਜੋਤ ਗਰੇਵਾਲ IPS ਅਫਸਰ ਸ਼ਾਮਲ ਨੇ। ਇਹਨਾਂ ਤਿੰਨਾਂ ਅਫਸਰਾਂ ਨੂੰ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਜਗਾਦਲੇ ਨੀਲਾਂਬਰੀ ਵਿਜੇ IPS ਅਫਸਰ ਨੇ, ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। DIG Faridkot range ਬਣਾਇਆ ਗਿਆ ਉਹਨਾਂ ਨੂੰ। ਇਸ ਤੋਂ ਇਲਾਵਾ ਉਹ DIG counter intelligence ਸਨ, ਆਪਣੇ DIG counter intelligence ਦੇ ਅਹੁਦੇ ਤੇ ਉਹ ਕਾਇਮ ਰਹਿਣਗੇ। ਇਸ ਤੋਂ ਇਲਾਵਾ ਉਹਨਾਂ ਨੂੰ ਇੱਕ ਹੋਰ ਐਡੀਸ਼ਨਲ ਜ਼ਿੰਮੇਵਾਰੀ ਦਿੱਤੀ ਗਈ ਹੈ, ਜੋ ਕਿ DIG Faridkot range ਉਹਨਾਂ ਨੂੰ ਬਣਾਇਆ ਗਿਆ। IPS ਦੀਪਕ ਪਾਰਿਕ, ਜੋ ਕਿ ਤਰਨਤਾਰਨ ਦੇ SSP ਸਨ, ਉਹਨਾਂ ਨੂੰ ਹੁਣ AIG SSOC SAS ਨਗਰ ਮੋਹਾਲੀ ਬਣਾਇਆ ਗਿਆ। ਸੋ ਉਹਨਾਂ ਨੂੰ AIG SSOC SAS ਨਗਰ ਮੋਹਾਲੀ ਬਣਾਇਆ ਗਿਆ। ਦੀਪਕ ਪਾਰਿਕ IPS ਅਫਸਰ ਨੂੰ SSP Tarn Taran ਦੇ ਅਹੁਦੇ ਤੋਂ ਹਟਾ ਕੇ ਉਹਨਾਂ ਦਾ ਤਬਾਦਲਾ AIG SSOC SAS ਨਗਰ ਬਣਾਇਆ ਗਿਆ। ਇਸ ਤੋਂ ਇਲਾਵਾ IPS Ravjot Grewal, ਜੋ ਕਿ ਪਹਿਲਾਂ ਜੁਆਇੰਟ ਡਾਇਰੈਕਟਰ ਸਨ IVC ਅਤੇ SU vigilance bureau, ਉਹਨਾਂ ਨੂੰ ਹੁਣ SSP Tarn Taran ਬਣਾਇਆ ਗਿਆ। ਸੋ ਇਹ ਤਬਾਦਲੇ, Punjab ਦੇ ਵਿੱਚ ਤਿੰਨ ਤਬਾਦਲੇ ਕੀਤੇ ਗਏ ਨੇ, ਤਿੰਨ IPS ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ, ਜਿਸ ਸੰਬੰਧ ਦੇ ਵਿੱਚ Punjab ਦੇ ਗ੍ਰਹਿ ਵਿਭਾਗ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। Punjab ਦੇ ਵਿੱਚ ਸਰਕਾਰ ਦੇ ਵੱਲੋਂ ਤਿੰਨ IPS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਸੂਬੇ ਦੇ ਗ੍ਰਹਿ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ। ਹੁਕਮਾਂ ਦੇ ਮੁਤਾਬਕ ਜਿਨ੍ਹਾਂ ਤਿੰਨ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਉਹਨਾਂ ਦੇ ਵਿੱਚ ਜਗਦਲੇ ਨੀਲਾਂਬਰੀ ਵਿਜੇ IPS ਅਫਸਰ, ਦੀਪਕ ਪਾਰਕ IPS ਅਫਸਰ ਅਤੇ ਰਵਜੋਤ ਗਰੇਵਾਲ IPS ਅਫਸਰ ਸ਼ਾਮਲ ਨੇ। ਇਹਨਾਂ ਤਿੰਨਾਂ ਅਫਸਰਾਂ ਨੂੰ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਜਗਾਦਲੇ ਨੀਲਾਂਬਰੀ ਵਿਜੇ IPS ਅਫਸਰ ਨੇ, ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। DIG Faridkot range ਬਣਾਇਆ ਗਿਆ ਉਹਨਾਂ ਨੂੰ। ਇਸ ਤੋਂ ਇਲਾਵਾ ਉਹ DIG counter intelligence ਸਨ, ਆਪਣੇ DIG counter intelligence ਦੇ ਅਹੁਦੇ ਤੇ ਉਹ ਕਾਇਮ ਰਹਿਣਗੇ। ਇਸ ਤੋਂ ਇਲਾਵਾ ਉਹਨਾਂ ਨੂੰ ਇੱਕ ਹੋਰ ਐਡੀਸ਼ਨਲ ਜ਼ਿੰਮੇਵਾਰੀ ਦਿੱਤੀ ਗਈ ਹੈ, ਜੋ ਕਿ DIG Faridkot range ਉਹਨਾਂ ਨੂੰ ਬਣਾਇਆ ਗਿਆ। IPS ਦੀਪਕ ਪਾਰਿਕ, ਜੋ ਕਿ ਤਰਨਤਾਰਨ ਦੇ SSP ਸਨ, ਉਹਨਾਂ ਨੂੰ ਹੁਣ AIG SSOC SAS ਨਗਰ ਮੋਹਾਲੀ ਬਣਾਇਆ ਗਿਆ। ਸੋ ਉਹਨਾਂ ਨੂੰ AIG SSOC SAS ਨਗਰ ਮੋਹਾਲੀ ਬਣਾਇਆ ਗਿਆ। ਦੀਪਕ ਪਾਰਿਕ IPS ਅਫਸਰ ਨੂੰ SSP Tarn Taran ਦੇ ਅਹੁਦੇ ਤੋਂ ਹਟਾ ਕੇ ਉਹਨਾਂ ਦਾ ਤਬਾਦਲਾ AIG SSOC SAS ਨਗਰ ਬਣਾਇਆ ਗਿਆ। ਇਸ ਤੋਂ ਇਲਾਵਾ IPS Ravjot Grewal, ਜੋ ਕਿ ਪਹਿਲਾਂ ਜੁਆਇੰਟ ਡਾਇਰੈਕਟਰ ਸਨ ਆਈਵੀਸੀ ਅਤੇ ਐਸਯੂ ਵਿਜੀਲੈਂਸ ਬਿਊਰੋ, ਉਹਨਾਂ ਨੂੰ ਹੁਣ ਐਸਐਸਪੀ ਤਰਨਤਾਰਨ ਬਣਾਇਆ ਗਿਆ ਹੈ। ਸੋ ਇਹ ਤਬਾਦਲੇ, Punjab ਦੇ ਵਿੱਚ ਤਿੰਨ ਤਬਾਦਲੇ ਕੀਤੇ ਗਏ ਨੇ, ਤਿੰਨ IPS ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ, ਜਿਸ ਸੰਬੰਧ ਦੇ ਵਿੱਚ Punjab ਦੇ ਗ੍ਰਹਿ ਵਿਭਾਗ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ।